ਸਰਕਾਰ ਚਾਹੇ ਤੇ ਮਹਿੰਗਾਈ ਨੂੰ ਰੋਕ ਸਕਦੀ ਹੈ। ਆਪਣੇ ਬੜੇ ਵੱਡੇ ਸਟੈਚੂ ਲਾਏ ਨੇ ਵੱਲਭ ਭਾਈ ਪਟੇਲ ਵਰਗੇ ਦੇ, ਜਿਨ੍ਹਾਂ ਤੇ 3000 ਕਰੋੜ ਰੁਪਈਆ ਲਾ ਤਾ ਮਿੱਟੀ ਦੇ ਬੁੱਤ ਤੇ, ਇੱਥੇ ਲੋਕ ਭੁੱਖੇ ਫਿਰਦੇ ਨੇ। ਤੇ ਆ ਹੁਣ ਮੀਡੀਆ ਵਿੱਚ ਕਈ ਕਰਦੇ ਨੇ ਕਿ ਮੋਦੀ ਸਾਹਿਬ ਇੱਕ ਦਿਨ ਦੇ ਅੱਠ ਵਾਰ ਕੱਪੜੇ ਬਦਲਦੇ ਨੇ, 8 ਲੱਖ ਦੇ, ਪਤਾ ਨਹੀਂ 8000 ਲੱਖ ਦੇ ਜਹਾਜ਼ ਤੇ ਚੜ੍ਹ ਕੇ ਸਫ਼ਰ ਕਰਦੇ ਨੇ। ਉੱਦਾਂ ਮੈਂ ਚਾਹ ਵਾਲਾ ਹਾਂ, ਮੈਂ ਗਰੀਬ ਹਾਂ ਤੇ ਲੁੱਟ ਕੇ ਖਾ ਲਿਆ ਸਾਰਾ ਭਾਰਤ। ਤੇ ਚੁੱਪ ਕਰਕੇ ਤੁਸੀਂ ਸ਼ਰਾਬ ਪੀ ਜਾਓ, ਤੁਹਾਨੂੰ ਕੀ ਪਤਾ ਵੀ ਸਾਡੇ ਨਾਲ ਕੀ ਵਾਪਰਦਾ, ਤੁਹਾਡੀ ਪੰਜਾਬ ਦੀ ਕੀ ਹਾਲਤ ਹੈ। ਇਸ ਟਾਈਮ ਤੁਹਾਡੇ ਕੱਲੇ ਕੱਲੇ ਬੱਚੇ ਦੇ ਸਿਰ ਤੇ 1.5 ਤੋਂ 1.75 ਲੱਖ ਰੁਪਈਆ ਕਰਜ਼ਾ ਹੈ। ਪੰਜਾਬ ਇੰਨਾ ਕਰਜ਼ੇ ਥੱਲੇ ਡੁੱਬਿਆ ਹੋਇਆ ਹੈ। ਇੱਕ ਦਿਨ ਇਹ ਪੰਜਾਬ ਦੀ ਕਰੰਸੀ ਇੰਨੀ ਸੀ ਕਿ ਸਾਡਾ ਪੰਜਾਬ ਦਾ, ਜਦੋਂ ਸਾਡਾ ਸਿੱਖ ਰਾਜ ਸੀ, ਸਾਡਾ 1 ਰੁਪਈਆ ਤੇ ਅੰਗਰੇਜ਼ਾਂ ਦੇ ਜਿੱਥੇ ਡਾਲਰ ਵਾਲਿਆਂ ਦੇ 13 ਰੁਪਈਏ, ਸਾਡਾ ਇੱਕ, ਇੰਨਾ ਸਾਡਾ ਕਰੰਸੀ ਅਮੀਰ ਸੀ। ਇਹ ਪੰਜਾਬ ਸੋਨੇ ਦੀ ਚਿੜੀ ਸੀ। ਅੱਜ ਜਿਹੜਾ ਗਰਕ ਹੋਇਆ ਪਿਆ, ਸਾਡੀਆਂ ਕਰਤੂਤਾਂ ਨਾਲ ਗਰਕ ਹੋਇਆ। ਹਜੇ ਵੀ ਮੁੜ ਜਾਓ ਕਿਸੇ ਪਾਸੇ ਨੂੰ, ਜਾਂ ਬੰਦ ਕਰ ਦਿਓ ਸਾਰੇ। ਜੇ ਨਹੀਂ ਤੁਸੀਂ ਰੱਬ ਦੇ ਪਾਸੇ ਨੂੰ ਤੁਰਨਾ ਤੇ ਖੁੱਲ੍ਹੇ ਡੁੱਲ੍ਹੇ ਹੋ ਜਾਓ ਡੰਗਰਾਂ ਵਾਂਗੂੰ। ਪਰ ਡੰਗਰ ਵੀ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਨੇ, ਡੰਗਰ ਬੇਈਮਾਨੀ ਨਹੀਂ ਕਰਦੇ, ਉਹ ਬਲਾਤਕਾਰੀ ਨਹੀਂ ਹੈ ਡੰਗਰ, ਨਾ ਉਹ ਝੂਠ ਬੋਲਦੇ, ਨਾ ਨਸ਼ੇ ਪੀਂਦੇ, ਨਾ ਉਹ ਬੇਈਮਾਨੀ ਕਰਦੇ ਆ।